ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਮਨਪ੍ਰੀਤ ਸਿੰਘ ਤੇ ਮੈਂ ਅੱਜ ਨਿਊ ਵਲੋਗ ਸ਼ੂਟ ਕਰਨ ਲੱਗਾ ਵਾਂ, ਜੋ ਕਿ ਸਾਡੇ ਪਿੰਡ ਗੁਰਪੁਰਬ ਨਿਕਲਣਾ ਉਹਦਾ ਵਾ, ਤੇ ਤੁਹਾਨੂੰ ਬਾਕੀ ਗੁਰਦੁਆਰੇ ਜਾ ਕੇ ਵੀਡੀਓ ਦਿਖਾਉਂਗਾ।
ਚਲੋ ਹੁਣ ਗੁਰਦੁਆਰੇ ਪਹੁੰਚ ਚੁੱਕੇ ਹਾਂ ਤੇ ਨਗਰ ਕੀਰਤਨ ਨੂੰ ਆਰੰਭ ਕਰਨ ਦੀ ਤਿਆਰੀ ਹੋਣ ਡਈ ਆ। ਤੇ ਆਹ ਸੇਵਾਦਾਰ ਸਾਹਿਬ ਮੁੰਡੇ ਆ ਜਿਨ੍ਹਾਂ ਨੇ ਮਤਲਬ ਸੇਵਾ ਕਰਨੀ ਆ, ਤੇ ਆਹ ਪੰਜ ਪਿਆਰੇ ਤੇ ਦੋ ਨਿਸ਼ਾਨਚੀ ਤੇ ਆਹ ਟਰਾਲੀ ਵਿੱਚ ਪੰਜ ਪਿਆਰਿਆਂ ਨੇ ਨਗਰ ਕੀਰਤਨ ਦਾ ਅਗਵਾਈ ਕਰਨੀ ਆ। ਤੇ ਆਹ ਗੱਤਕੇ ਵਾਲੇ ਵੀਰ ਜਿਹੜੇ ਸ਼ਸਤਰਾਂ ਦੀ ਅਰਦਾਸ ਬੇਨਤੀ ਕਰਨ ਡੇ ਆ। ਤੇ ਆਹ ਪਾਲਕੀ ਸਾਹਿਬ ਵਾਲੀ ਗੱਡੀ ਤੇ ਗੁਰਦੁਆਰਾ ਸਾਧੂਆਣਾ ਸਾਹਿਬ ਆ, ਗੁਰਦੁਆਰੇ ਦੇ ਪ੍ਰਧਾਨ ਸਾਹਿਬ ਨਾਲ ਉਹਨਾਂ ਦੇ ਮੈਂਬਰ, ਪੰਜ ਪਿਆਰੇ ਤੇ ਨਿਸ਼ਾਨਚੀ ਤੇ ਗ੍ਰੰਥੀ ਸਿੰਘ। ਤੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਲਕੀ ਸਾਹਿਬ ਵਿੱਚ ਪ੍ਰਕਾਸ਼ ਕਰਨ ਲੱਗੇ ਆ ਤੇ ਫਿਰ ਨਗਰ ਕੀਰਤਨ ਦੀ ਆਰੰਭਤਾ ਕਰਨੀ ਆ। ਤੇ ਆਹ ਸੱਚਖੰਡ ਵਾਲਾ ਕਮਰਾ ਜਿਹ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਰੱਖੇ ਆ ਤੇ ਵਿਰਾਜਮਾਨ ਨੇ। ਤੇ ਆਹ ਹੁਣ ਅਰਦਾਸ ਬੇਨਤੀ ਕਰਕੇ ਤੇ ਪਾਲਕੀ ਸਾਹਿਬ ਵਿੱਚ ਪ੍ਰਕਾਸ਼ ਕਰਨਾ ਵਾ, ਤੇ ਉਸ ਤੋਂ ਬਾਅਦ ਫਿਰ ਨਗਰ ਕੀਰਤਨ ਦੇ ਚਾਲੇ ਪਾਉਣੇ ਆ, ਜਿਵੇਂ ਪਿੰਡ ਖੋਖਰਵਾਲ, ਮਾੜੀ ਪੰਨਵਾਂ, ਅਨਗੜ੍ਹ, ਗਿੱਲ ਬੋਬ, ਰਜੋਆ, ਕੀੜੀ ਵੱਲ ਨੂੰ ਹੁੰਦੇ ਹੋਏ ਫਿਰ ਵਿਠਵਾਂ ਵੱਲ ਨੂੰ, ਫਿਰ ਪਿੰਡ ਵਾਪਸੀ ਸ਼ਾਮ ਨੂੰ। ਤੇ ਅਰਦਾਸ ਬੇਨਤੀ ਹੋ ਚੁੱਕੀ ਹੈ ਤੇ ਆਹ ਪ੍ਰਕਾਸ਼ ਕਰਨ ਲੱਗੇ ਆ ਪੰਜ ਪਿਆਰਿਆਂ ਦੀ ਹਜ਼ੂਰੀ ਦੇ ਅੰਦਰ। ਤੇ ਆਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਾ ਪ੍ਰਕਾਸ਼ ਪਾਲਕੀ ਸਾਹਿਬ ਵਿੱਚ ਕਰਨ ਲੱਗੇ ਆ। ਤੇ ਆਹ ਸਾਡੇ ਗ੍ਰੰਥੀ ਸਿੰਘ ਤੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਜੋ ਕਿ ਸੇਵਾ ਨਿਭਾ ਰਹੇ ਆ। ਤੇ ਗੁਰਦੁਆਰਾ ਵੀ ਕਾਫੀ ਵਧੀਆ ਵਾ, ਸੋਹਣਾ ਬਣਾਇਆ ਵਾ ਤੇ ਜ਼ਰੂਰ ਦਰਸ਼ਨ ਕਰਨ ਆਇਓ। ਤੇ ਆਹ ਹੁਣ ਪਾਲਕੀ ਸਾਹਿਬ ਵਿੱਚ ਪ੍ਰਕਾਸ਼ ਕਰ ਦੇਣ ਲੱਗੇ ਆ ਤੇ ਉਸ ਤੋਂ ਬਾਅਦ ਫਿਰ ਅਰਦਾਸ ਬੇਨਤੀ ਕਰਕੇ ਇੱਥੇ ਵੀ ਤੇ ਚਾਲੇ ਪਾਉਣੇ ਆ। ਆਹ ਸਿੰਘ ਸਾਹਿਬ ਸੇਵਾ ਲੁੱਟਣ ਲੱਗੇ ਆ, ਕਿਉਂਕਿ ਪੈਰ ਗੰਦੇ ਨਾ ਹੋਣ, ਪਾਲਕੀ ਸਾਹਿਬ ਵਿੱਚ ਚੜ੍ਹਨਾ, ਇਸ ਕਰਕੇ ਇਹਨਾਂ ਨੇ ਮੈਟ ਵਿਛਾ ਤਾ ਸਿੰਘ ਸਾਹਿਬ ਨੇ, ਨਿਹੰਗ ਸਿੰਘ ਨੇ। ਤੇ ਆਹ ਪਾਲਕੀ ਸਾਹਿਬ ਵਿੱਚ ਪ੍ਰਕਾਸ਼ ਕਰਨ ਲੱਗੇ ਬਾਬਾ ਜੀ। ਤੇ ਉਸ ਤੋਂ ਬਾਅਦ ਫਿਰ ਨਗਰ ਕੀਰਤਨ ਦੀ ਆਰੰਭਤਾ ਹੋਣੀ ਆ, ਜੋ ਕਿ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵਾ। ਤੇ ਨਾਲੇ ਮੇਰੀ ਇੱਕ ਸਲਾਹ ਸੀ ਵੀ ਸਿੰਘ ਸੱਜੋ ਤੇ ਗੁਰੂ ਦੇ ਲੜ ਲੱਗੋ, ਕਿਉਂਕਿ ਨਸ਼ੇ ਪੱਤੇ ਜਿਹੜੇ ਕਰਦੇ ਆ, ਕਈ ਤਰ੍ਹਾਂ ਦੇ ਮਤਲਬ ਰੰਗਾਂ 'ਚ ਰੰਗੇ ਰਹਿੰਦੇ ਆ। ਇਹਦੇ ਚੰਗਾ ਗੁਰੂ ਦੇ ਰੰਗ 'ਚ ਰੰਗੇ ਜਾਈਏ, ਵਧੀਆ ਲੱਗੂ। ਨਾਲੇ 96 ਕਰੋੜ ਖਾਲਸਾ ਇੱਕ ਰੋਜ਼ ਨੂੰ ਬਣਨਾ ਹੀ ਆ, ਤੇ ਸਾਨੂੰ ਪੂਰੀ ਕੋਸ਼ਿਸ਼ ਕਰਨੀ ਚਾਹੀਦੀ 96 ਕਰੋੜ ਖਾਲਸਾ ਬਣਾਉਣਾ ਵਾ। ਅਤੇ ਇਸ ਕਰਕੇ ਮਾੜੇ ਕੰਮਾਂ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਨਹੀਂ ਤਾਂ ਕਈ ਨਸ਼ੇ ਵੀ ਕਰੀ ਜਾਂਦੇ ਆ, ਸਭ ਕੁਝ ਕਰੀ ਜਾਂਦੇ ਆ। ਇਸ ਨਾਲੋਂ ਚੰਗਾ ਬਾਣੀ ਪੜ੍ਹੀਏ ਅਤੇ ਗੁਰੂ ਦੇ ਲੜ ਲੱਗੀਏ ਅਤੇ ਸਭ ਕੁਝ ਵਧੀਆ ਹੋਵੇ। ਮਾਲਕ ਵੀ ਭਲਾ ਕਰੇ, ਬਾਬਾ ਨਾਨਕ ਦਾ ਵੀ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ। ਅਤੇ ਨਾਲੇ 15 ਤਰੀਕ ਨੂੰ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ, ਅਤੇ ਪ੍ਰਕਾਸ਼ ਪੁਰਬ ਦੀਆਂ ਤੁਹਾਨੂੰ ਪਹਿਲਾਂ ਤੋਂ ਹੀ ਲੱਖ ਲੱਖ ਵਧਾਈਆਂ ਜਨਮ ਦਿਹਾੜੇ ਦੀਆਂ। ਸਿੱਖਾਂ ਦੇ ਪਹਿਲੇ ਗੁਰੂ ਦਾ ਜਨਮ ਦਿਨ ਵਾ। ਅਤੇ ਆਹ ਗੁਰਦੁਆਰਾ ਸਾਹਿਬ ਆ, ਇਹਦੀ ਆਹ ਜਿਹੜੀ ਬਿਲਡਿੰਗ ਹੈ ਚੌਹਾਂ ਬੰਨੇ ਦੀ ਏਰੀਆ, ਇਹ ਥੋੜ੍ਹਾ ਹੀ ਸਾਲ ਕੁ ਡੇਢ ਸਾਲ ਹੋਇਆ ਤਿਆਰ ਕੀਤੇ ਨੂੰ, ਪਹਿਲਾਂ ਨਹੀਂ ਹੈਗਾ ਇਹ, ਹੁਣ ਹੀ ਤਿਆਰ ਕੀਤਾ, ਕਿਉਂਕਿ ਇਹਦਾ ਮਤਲਬ ਕਿ ਮੀਂਹ ਹਨੇਰੀ ਕਿਤੇ ਉਹ ਦਿਨ ਉੱਦਾਂ ਦੇ ਹੁੰਦੇ ਆ ਅਤੇ ਗੁਰਦੁਆਰੇ ਕੋਈ ਪ੍ਰੋਗਰਾਮ ਹੋਵੇ ਅਤੇ ਸੰਗਤ ਨੂੰ ਕਸ਼ਟ ਨਾ ਆਵੇ, ਬਾਹਰ ਨਾ ਬਹਿਣਾ ਪਵੇ ਹੋਰ ਥਾਂ 'ਤੇ। ਇਸ ਕਰਕੇ ਮੀਂਹ ਹਨੇਰੀ ਤੋਂ ਬਚਣ ਲਈ ਜਿਵੇਂ ਅਖੰਡ ਪਾਠ ਸਾਹਿਬ ਹੋ ਜਾਂਦੇ ਆ, ਸਮਾਗਮ, ਨਗਰ ਕੀਰਤਨ, ਕਈ ਚੀਜ਼ਾਂ ਹੁੰਦੀਆਂ, ਇਸ ਕਰਕੇ ਇਹ ਹੁਣ ਬਿਲਡਿੰਗ ਕੀਤੀ ਆ। ਅਤੇ ਆਹ ਹੁਣ ਪ੍ਰਕਾਸ਼ ਹੋ ਚੁੱਕਾ ਵਾ ਅਤੇ ਬਾਬਾ ਜੀ ਅਰਦਾਸ ਬੇਨਤੀ ਕਰਕੇ ਅਤੇ ਉਸ ਤੋਂ ਬਾਅਦ ਫਿਰ ਨਗਰ ਕੀਰਤਨ ਦੇ ਚਾਲੇ ਪਾਉਣੇ ਆ। ਅਤੇ ਸਿੰਘ ਵੀ ਤਿਆਰ ਬਰ ਤਿਆਰ ਖਲੋਤੇ ਆ ਜਿਨ੍ਹਾਂ ਨੇ ਨਾਲ ਜਾਣਾ ਵਾ। ਅਤੇ ਜਿੱਥੇ ਕੀਰਤਨ ਵਾਲੀ ਜਿਹੜੀ ਮਤਲਬ ਜਥਾ ਵਾ, ਉਹਨਾਂ ਵਾਲੀ ਟਰਾਲੀ ਵੀ ਤਿਆਰ ਖਲੋਤੀ ਆ, ਪੰਜ ਪਿਆਰਿਆਂ ਦੀ ਟਰਾਲੀ ਵੀ ਤਿਆਰ ਖਲੋਤੀ ਆ, ਸਾਰਿਆਂ ਦੀ ਮਤਲਬ ਟਰਾਲੀਆਂ ਤਿਆਰ ਹੀ ਖਲੋਤੀਆਂ ਵਾ। ਜਿਹੜੀ ਸੰਗਤ ਆ ਉਹ ਵੀ ਟਰਾਲੀਆਂ 'ਚ ਬਹਿ ਚੁੱਕੀ ਆ। ਅਤੇ ਇਸ ਤੋਂ ਬਾਅਦ ਮੁੜ ਕੇ ਆਪਾਂ ਜਾਣਾ ਵਾ ਪਹਿਲਾਂ ਗੁਰਦੁਆਰਾ ਅਟਾਰੀ ਸਾਹਿਬ ਆ, ਫਿਰ ਉਸ ਤੋਂ ਬਾਅਦ ਮਾੜੀ ਪੰਨਵਾਂ ਭਾਈ ਮਾਨ ਸਾਹਿਬ ਗੁਰਦੁਆਰਾ, ਫਿਰ ਗਿੱਲ ਬਾਬਾ ਤਖੀਆਣਾ ਸਾਹਿਬ ਗੁਰਦੁਆਰਾ ਵਾ। ਉਸ ਤੋਂ ਬਾਅਦ ਗਾੜੀ ਫਿਰ ਰਾਹ 'ਚ ਗੁਰਦੁਆਰੇ ਜਿਹੜੇ ਆਉਣੇ ਆ ਉਹਨਾਂ 'ਚ ਹੁੰਦੇ ਹੋਏ ਅਤੇ ਵਾਪਸੀ। ਅਤੇ ਆਹ ਚਲੋ ਹੁਣ ਨਗਰ ਕੀਰਤਨ ਦੇ ਚਾਲੇ ਪੈ ਗਏ ਆ। ਅਤੇ ਆਹ ਮੇਰੇ ਗੱਤਕੇ ਵਾਲੇ ਵੀਰ ਗੱਤਕਾ ਖੇਡਣ ਲੱਗ ਪਏ ਆ। ਅਤੇ ਇੱਦਾਂ ਹੀ ਗਾੜੀ ਗਾੜੀ ਖੇਡਦੇ ਜਾਣਾ ਵਾ, ਹੌਲੀ ਹੌਲੀ ਤੁਰਦੇ, ਨਾਲੇ ਹੌਲੀ ਹੌਲੀ ਟਰੈਕਟਰਾਂ ਦੇ ਮਗਰੇ ਤੁਰੀ ਜਾਣਾ। ਅਤੇ ਆਹ ਪਾਣੀ ਵਾਲੀ ਟੈਂਕੀ ਕਿ ਰਾਹ 'ਚ ਘੱਟਾ ਮਿੱਟੀ ਨਾ ਉੱਡੇ। ਅਤੇ ਆਹ ਜਿੱਤ ਜਿਹਦੇ ਵਿੱਚ ਗੱਤਕੇ ਦਾ ਸਮਾਨ ਪਿਆ, ਸ਼ਸਤਰ ਪਏ ਗੱਤਕੇ ਦੇ, ਉਹ ਟਰੈਕਟਰ ਟਰਾਲੀ ਆ। ਵੀਰ ਨੇ ਨਵਾਂ ਹੀ ਟਰੈਕਟਰ ਲਿਆਂਦਾ ਅਜੇ। ਅਤੇ ਆਹ ਸਿੰਘ ਤਿਆਰ ਬਰ ਤਿਆਰ ਕਮਰ ਕੱਸੇ ਲੱਗ ਗਏ ਆ, ਜਿਨ੍ਹਾਂ ਨੇ ਗਾੜੀ ਮੈਂ ਪਾਲਕੀ ਸਾਹਿਬ ਦੇ ਗਾੜੀ ਗਾੜੀ ਝਾੜੂ ਮਾਰਦੇ ਜਾਣਾ ਵਾ। ਅਤੇ ਆਹ ਵੇਖੋ, ਆਹ ਗੁਰਦੁਆਰੇ ਹੁਣ ਨਗਰ ਕੀਰਤਨ ਸਾਰੀਆਂ ਟਰਾਲੀਆਂ ਬਾਹਰ ਨਿਕਲਣ ਡੀਆਂ ਵਾ ਹੌਲੀ ਹੌਲੀ ਕਰਕੇ। ਅਤੇ ਆਹ ਪੰਜ ਪਿਆਰੇ ਜਿੱਥੇ ਸੱਜੇ ਨੇ ਜਿਹੜੇ ਅਗਵਾਈ ਕਰਨ ਡੇ ਮਤਲਬ ਨਗਰ ਕੀਰਤਨ ਦੀ, ਉਹ ਵੀ ਪਾਲਕੀ ਸਾਹਿਬ ਉਹ ਵੀ ਬਾਹਰ ਨੂੰ ਆ ਗਈ ਆ ਟਰਾਲੀ। ਅਤੇ ਇਸ ਤੋਂ ਬਾਅਦ ਮਾੜੀ ਦੇ ਨਾਲ ਪਾਲਕੀ ਸਾਹਿਬ ਦੀ ਟਰਾਲੀ ਆ। ਅਤੇ ਗੁਰਦੁਆਰਿਓਂ ਨਿਕਲ ਚੁੱਕੀ ਆ, ਆਰੰਭ ਹੋ ਚੁੱਕੀ। ਗੁਰਦਾ ਗੱਦੀ ਨੂੰ ਲੈ ਕੇ ਨਗਰ ਕੀਰਤਨ ਮਨਾਇਆ ਜਾਣ ਡਿਆ, ਉਹਦੇ ਵਿਸ਼ੇ 'ਚ ਨਗਰ ਕੀਰਤਨ ਮਨਾਇਆ ਜਾਣ ਡਿਆ ਵਾ ਅਤੇ ਨਗਰ ਕੀਰਤਨ ਆਰੰਭ ਹੋ ਗਿਆ ਅਤੇ ਹੁਣ ਗੁਰਦੁਆਰੇ ਚਾਲੇ ਪਾ ਲੈਣ ਲੱਗੇ ਆ, ਮਤਲਬ ਪਾ ਹੀ ਲਏ ਆ, ਪਾ ਲੈਣ ਲੱਗੇ ਕੀ ਆ, ਪਾ ਲਏ ਆ। ਅਤੇ ਆਹ ਪੰਜ ਪਿਆਰਿਆਂ ਵਾਲੀ ਟਰੈਕਟਰ ਅਤੇ ਟਰਾਲੀ ਵੀ ਬਾਹਰ ਆ ਗਈ ਆ ਅਤੇ ਇਹ ਤੋਂ ਬਾਅਦ ਹੀ ਅੱਗੇ ਪਿਛਲੇ ਬੰਨੇ ਪਾਲਕੀ ਸਾਹਿਬ ਵਾਲੀ ਟਰਾਲੀ ਅਤੇ ਉਸ ਤੋਂ ਬਾਅਦ ਫਿਰ ਜਾਣਾ ਵਾ ਆਪਾਂ ਅਟਾਰੀ 'ਤੇ, ਅਤੇ ਅਟਾਰੀ ਹੁੰਦੇ ਹੋਏ ਫਿਰ ਭਾਈ ਮਾਨ ਸਾਹਿਬ ਗੁਰਦੁਆਰੇ ਅਤੇ ਉਸ ਤੋਂ ਬਾਅਦ ਬਾਕੀ ਪਿੰਡਾਂ 'ਚ। ਅਤੇ ਆਹ ਪਾਲਕੀ ਸਾਹਿਬ ਵੀ ਹੁਣ ਬਾਹਰ ਆ ਗਈ ਆ ਅਤੇ ਸੰਗਤਾਂ ਦਰਸ਼ਨ ਕਰਨ ਡੀਆਂ ਵਾ, ਜਿਹੜੀਆਂ ਮਤਲਬ ਪਰਲੇ ਬੰਨੇ ਇੱਕ ਦੋ ਖਲੋਤੇ ਆ। ਅਤੇ ਆਹ ਵੀ ਆ ਹੁਣ ਆਹ ਵੀ ਬਿਲਡਿੰਗ ਨਵੀਂ ਤਿਆਰ ਹੋਈ ਆ ਗੁਰਦੁਆਰੇ। ਅਤੇ ਇੱਥੇ ਜਿੱਥੇ ਭਾਂਡੇ ਧੋਈ ਦੇ ਆ, ਜੂਠੇ ਬਰਤਨ ਧੋਣ ਲਈ, ਉਹਦੇ ਉੱਪਰਲੇ ਬੰਨੇ ਲੈਂਟਰ ਪਾਇਆ ਵਾ, ਜਿੰਨਾ ਮਤਲਬ ਮੀਂਹ ਮੂੰਹ 'ਚ ਵੀ ਕੋਈ ਦਿੱਕਤ ਨਾ ਹੋਵੇ। ਅਤੇ ਆਪਾਂ ਹੁਣ ਆਪਣੇ ਪਿੰਡ ਦੀ ਮੇਨ ਗੇਟ ਤੋਂ ਬਾਹਰ ਨਿਕਲ ਆਏ ਹਾਂ, ਗੁਰਦਾਸਪੁਰ ਰੋਡ 'ਤੇ ਚੜ੍ਹਦੇ ਹਾਂ ਅਤੇ ਉੱਤੋਂ ਗੁਰਦਾਸਪੁਰ ਰੋਡ 'ਤੇ ਚੜ੍ਹ ਗਏ ਹਾਂ ਅਤੇ ਮਾੜੀ ਪੰਨੂਆਂ ਵੱਲ ਨੂੰ ਪੈ ਗਏ ਹਾਂ। ਅਤੇ ਫਿਰ ਮਾੜੀ ਪੰਨੂਆਂ ਪੈ ਕੇ ਪਹਿਲਾਂ ਗੁਰਦੁਆਰਾ ਆਉਣਾ ਅਟਾਰੀ ਸਾਹਿਬ, ਅਟਾਰੀ 'ਤੇ ਆਉਣਾ ਵਾ ਅਤੇ ਉਹ ਤੋਂ ਬਾਅਦ ਆਉਣਾ ਵਾ ਫਿਰ ਭਾਈ ਮਾਨ ਸਾਹਿਬ। ਆਹ ਟਰੈਕਟਰ, ਟਰਾਲੀਆਂ, ਗੱਡੀਆਂ, ਮਤਲਬ ਵਾਹਵਾ ਸੰਗਤ ਆ ਅਤੇ ਪੰਜ ਛੇ ਟਰੈਕਟਰ ਵਿੱਚ ਗੱਡੀਆਂ ਵੀ ਆ ਅਤੇ ਟਰੈਕਟਰ ਵੀ ਆ, ਟਰਾਲੀ ਵੀ ਆ। ਅਤੇ ਆਹ ਸਾਹਮਣੇ ਸੰਗਤਾਂ ਦਰਸ਼ਨ ਕਰਕੇ ਖਲੋਤੀਆਂ ਵਾ ਇੱਧਰਲੇ ਬੰਨੇ ਵੀ। ਅਤੇ ਆਹ ਹੁਣ ਆਪਾਂ ਅਟਾਰੀ ਗੁਰਦੁਆਰੇ ਪਹੁੰਚ ਗਏ ਹਾਂ ਅਤੇ ਆਹ ਗੁਰਦੁਆਰਾ ਭਾਈ ਮਾਨ ਸਾਹਿਬ, ਅਟਾਰੀ ਤੋਂ ਸਿੱਧਾ ਗੁਰਦੁਆਰਾ ਭਾਈ ਮਾਨ ਸਾਹਿਬ ਆ ਗਏ। ਅਤੇ ਆਹ ਹੁਣ ਭਾਈ ਮਾਨ ਸਾਹਿਬ ਤੋਂ ਪਾਲੀ ਚਾਲੇ, ਹੁਣ ਜਾਣਾ ਵਾ ਅਨਗੜ੍ਹ। ਅਤੇ ਆਹ ਵੇਖੋ ਚਾਲੇ ਪਾ ਲਏ ਆ ਗੁਰਦੁਆਰੇ ਅਨਗੜ੍ਹ, ਅਨਗੜ੍ਹ ਜਾਣਾ ਵਾ ਹੁਣ ਤੋਂ ਬਾਅਦ। ਅਤੇ ਆਹ ਗੱਡੀਆਂ, ਟਰੈਕਟਰ, ਟਰਾਲੀਆਂ ਸਾਰੀਆਂ ਚਾਲੇ ਪੈ ਗਏ ਆ। ਅਤੇ ਆਹ ਹੁਣ ਆਪਾਂ ਪਹੁੰਚ ਗਏ ਅਨਗੜ੍ਹ ਗੁਰਦੁਆਰਾ, ਜਿਹੜਾ ਉੱਥੇ ਨਹਿਰ ਦੇ ਉੱਪਰ ਹੈ ਗੁਰਦੁਆਰਾ। ਇੱਥੇ ਦੋ ਗੁਰਦੁਆਰੇ ਆ, ਇੱਕ ਪਿੰਡ ਦੇ ਵਿੱਚ ਹੈ ਅਤੇ ਇੱਕ ਨਹਿਰ ਦੇ ਉੱਪਰ ਆ, ਜਿਹੜਾ ਬਾਹਰਲੀ ਸੜਕ 'ਤੇ ਮੇਨ ਮਤਲਬ ਪਿੰਡ ਦੇ ਉੱਪਰ ਦੀ ਲੰਘਦੀ ਉੱਤੇ ਲੱਗਦਾ ਹੈ ਉਹ ਸੜਕ ਆ। ਅਤੇ ਆਹ ਪਿੰਡ 'ਚ ਪਹੁੰਚ ਕੇ ਖੋਖਰਵਾਲ ਪਿੰਡ ਦੇ ਵਿੱਚ ਅੱਗੇ ਜਿਹੜਾ ਗੁਰਦੁਆਰਾ ਉਹ ਡੇਰੇ ਅਤੇ ਪਿੰਡ ਦੇ ਵਿਚਕਾਰ ਵਾ। ਅਤੇ ਆਪਾਂ ਡੇਰਿਆਂ ਨੂੰ ਗਏ ਹਾਂ, ਹੁਣ ਪਿੰਡ 'ਚ ਆ ਗਏ ਹਾਂ। ਅਤੇ ਇਹ ਤੋਂ ਬਾਅਦ ਆਉਣਾ ਵਾ ਪਿੰਡ, ਅਗਲਾ ਪਿੰਡ ਗਿੱਲਬੋਬ, ਜਿੱਥੇ ਗੁਰਦੁਆਰਾ ਤਖੀਆਣਾ ਸਾਹਿਬ। ਅਤੇ ਉਹ ਵੀ ਗੁਰਦੁਆਰੇ ਨੂੰ ਮਤਲਬ ਢਾਹ ਕੇ ਹੁਣ ਨਵੀਂ ਬਿਲਡਿੰਗ, ਨਵਾਂ ਦਰਬਾਰ ਹਾਲ ਤਿਆਰ ਕਰਨ ਡੇ ਆ। ਉਹ ਵੀ ਬਹੁਤ ਸੋਹਣਾ ਅਤੇ ਵਧੀਆ ਨਕਸ਼ਾ ਵਾ ਉਹਦਾ।
ਅਤੇ ਆਹ ਹੁਣ ਆਪਾਂ ਸਾਡੇ ਪਿੰਡ 'ਚ ਵੀ ਦੋ ਗੁਰਦੁਆਰੇ ਆ, ਇੱਕ ਆ ਉੱਥੇ ਸਾਧੂਆਂ ਸਾਹਿਬ ਅਤੇ ਇੱਕ ਆ ਪਿੰਡ ਮਜ਼੍ਹਬੀ ਸਿੰਘਾਂ ਦਾ ਗੁਰਦੁਆਰਾ ਵਾ, ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਇਹਦਾ ਨਾਮ ਆ। ਅਤੇ ਸਾਡੇ ਪਿੰਡ ਦੀ ਜਿਹੜੀ ਪਰ ਉਹਦੀ ਮੇਨ ਸੜਕ ਲੰਘਦੀ ਕੀੜੀ ਵੱਲ ਨੂੰ ਮੇਲ ਵਾਲੀ ਉਹ ਵਾਲੀ। ਅਤੇ ਆਪਾਂ ਹੁਣ ਤਕੀਏ ਪਹੁੰਚ ਗਏ ਅਤੇ ਆਹ ਗੁਰਦੁਆਰੇ ਦੀ ਮਤਲਬ ਨਿਊ ਬਿਲਡਿੰਗ ਤਿਆਰ ਹੋਣ ਡਈ ਆ, ਲੈਂਟਰ ਪੈ ਗਿਆ ਵਾ ਸਾਈਡਾਂ ਵਾਲਿਆਂ 'ਤੇ, ਉੱਪਰ ਲੈਂਟਰ ਪੈਣਾ ਹਜੇ। ਅਤੇ ਆਹ ਮੁੰਡੇ ਸੇਵਾਦਾਰ ਅਤੇ ਆਹ ਟਰੈਕਟਰ ਟਰਾਲੀਆਂ। ਅਤੇ ਆਹ ਆਪਾਂ ਹੁਣ ਪਹੁੰਚ ਗਏ ਹਾਂ ਰਜੋਆ ਪਿੰਡ ਅਤੇ ਇੱਥੇ ਜਾਮ ਲੱਗਾ ਅਗਲੇ ਬੰਨੇ ਉਹਦੀ ਸੰਗਤ। ਅਤੇ ਆਹ ਆਪਾਂ ਹੁਣ ਅਗਲੇ ਪਿੰਡਾਂ ਜਾ ਕੇ ਜਿਹੜੇ ਮੋੜਾ ਵੜਾਂ ਵਾਲੇ ਪਿੰਡ ਉੱਧਰ ਨੂੰ। ਅਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਪਿੰਡ ਦਾ। ਅਤੇ
ਆਹ ਵਿਠਵਾਂ ਦਾ ਗੁਰਦੁਆਰਾ ਸਾਹਮਣੇ। ਅਤੇ ਹੁਣ ਵਿਠਵੇਂ ਆਣ ਕੇ ਆਪਾਂ ਰੁਕ ਗਏ ਹਾਂ। ਇੱਥੇ ਦਾਲ ਪ੍ਰਸ਼ਾਦਾ ਛਕਾਂਗੇ ਅਤੇ ਪ੍ਰਸ਼ਾਦਾ ਪਾਣੀ ਛਕ ਕੇ ਅਤੇ ਫਿਰ ਅੱਗੇ ਚਾਲੇ ਪਾਉਣੇ ਆ। ਇਸ ਤੋਂ ਬਾਅਦ ਸਾਡਾ ਪਿੰਡ ਆ ਗਿਆ ਖੋਖਰਵਾਲ, ਜੋ ਕਿ ਗੁਰਦੁਆਰੇ ਜਾ ਕੇ ਸਮਾਪਤੀ ਕਰ ਦੇਣੀ ਸਾਧੂਆਣਾ ਸਾਹਿਬ। ਅਤੇ ਆਹ ਸੰਗਤਾਂ ਟਰਾਲੀਆਂ ਮੋੜ ਕੇ ਆਪਣੇ ਸੈੱਟ 'ਤੇ ਲਾਤੀਆਂ ਕਿ ਰਾਹ 'ਚ ਲੰਘਣ ਵਾਲੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਅਤੇ ਆਹ ਵੇਖੋ, ਆਹ ਵੀਰ ਭਰਾ ਜਿਹੜੇ ਮੇਰੇ ਨਾਲ ਗਏ ਆ। ਅਤੇ ਆਹ ਹੁਣ ਚਲੋ ਵਿਠੂਆਂ ਤੋਂ ਆਪਾਂ ਚਾਲੇ ਪਾ ਲਏ ਪਿੰਡ ਖੋਖਰਵਾਲ ਵੱਲ ਨੂੰ ਅਤੇ ਆਹ ਰਾਹ 'ਚ ਜਾਂਦੇ ਹਾਂ। ਅਤੇ ਆਹ ਸਾਹਮਣੇ ਸੰਗਤਾਂ ਮੱਥਾ ਟੇਕਣ ਡੀਆਂ ਵਾਂ ਪਾਲਕੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਅਤੇ ਇਸ ਤੋਂ ਬਾਅਦ ਫਿਰ ਵਾ 15 ਤਰੀਕ ਨੂੰ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ, ਜੋ ਕਿ ਸਿੱਖਾਂ ਦੇ ਪਹਿਲੇ ਗੁਰੂ ਹੋਏ ਨੇ। ਅਤੇ ਉਸ ਤੋਂ ਬਾਅਦ ਫਿਰ ਦਸੰਬਰ 21 ਤੋਂ ਸ਼ਹੀਦੀ ਦਿਨ ਚੱਲ ਪੈਣੇ ਆ। ਅਤੇ ਹੁਣ ਆਪਾਂ ਪਿੰਡ ਆਪਣੇ ਆ ਗਏ ਆ ਅਤੇ ਆਹ ਗੇਟ ਦੇ ਅੰਦਰ ਐਂਟਰੀ ਕਰ ਲਈ ਆ। ਆਹ ਹੁਣ ਗੇਟ ਦੇ ਅੰਦਰ ਐਂਟਰੀ ਕਰ ਲਈ ਆਪਾਂ ਵੀ। ਅੱਗੇ ਪਾਲਕੀ ਸਾਹਿਬ, ਪੰਜ ਪਿਆਰਿਆਂ ਵਾਲੀ ਟਰਾਲੀ ਨਗਰ ਬਾਕੀ ਟਰਾਲੀਆਂ ਜਾਣ ਡੀਆਂ ਅੱਗੇ ਅੱਗੇ ਅਤੇ ਆਪਾਂ ਪਿੱਛੇ ਪਿੱਛੇ ਜਾਣ ਡੇ ਹਾਂ। ਅਤੇ ਹੁਣ ਆਪਾਂ ਗੁਰਦੁਆਰੇ ਸਿੱਧਾ ਪਹੁੰਚ ਗਏ ਅਤੇ ਆਹ ਪਾਲਕੀ ਸਾਹਿਬ 'ਚੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਾ ਸੁੱਖ ਆਸਣ ਕਰਨ ਲੱਗੇ ਆ, ਕਰਤਾ ਵਾ। ਅਤੇ ਸੱਚਖੰਡ 'ਚ ਵਾਲੇ ਕਮਰੇ ਵਿੱਚ ਜਿੱਥੇ ਸੁੱਖ ਆਸਣ ਹੋਇਆ, ਪੀੜਾ ਸਾਹਿਬ ਲੱਗਾ ਵਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਿਰਾਜਮਾਨ ਕਰ ਦੇਣਾ। ਅਤੇ ਨਗਰ ਕੀਰਤਨ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਅਤੇ ਨਗਰ ਕੀਰਤਨ ਬਹੁਤ ਵਧੀਆ ਅਤੇ ਸਾਫ ਸੁਥਰੇ ਢੰਗ ਨਾਲ
ਨਿਕਲਿਆ ਤੇ ਮਨਾਇਆ ਗਿਆ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਕੀਰਤਨ ਬਹੁਤ ਵਧੀਆ ਮਨਾਇਆ ਗਿਆ ਵਾ ਤੇ ਸੇਵਾਦਾਰਾਂ ਨੇ ਆਪਣੀ ਪੂਰੀ ਜ਼ਿੰਮੇਵਾਰੀ ਨਾਲ ਸੇਵਾ ਨਿਭਾਈ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਸਾਹਮਣੇ ਆ ਗੁਰਦੁਆਰਾ।
ਜਿਨ੍ਹਾਂ ਨੇ ਮੇਰਾ ਇੱਥੇ ਤੱਕ ਵਲੋਗ ਵੇਖਿਆ, ਉਹਨਾਂ ਵਾ ਤੇ thanks ਤੇ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰੋ ਤੇ ਅੱਗੇ ਤੋਂ ਅੱਗੇ ਸ਼ੇਅਰ ਕਰੋ ਤੇ ਛੇਤੀ ਤੋਂ ਛੇਤੀ ਜਿਹੜੇ 1K subscriber ਹੋ ਜਾਣ।